ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਅੱਗੇ ਸਾਖੀ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਸ੍ਰੀ ਅਕਾਲ ਤਖਤ ਦੀ ਰਚਨਾ ਕਰਨੀ। ਸ੍ਰੀ ਗੁਰੂ ਹਰਗੋਬਿੰਦ ਜੀ ਨੇ ਗੁਰਗੱਦੀ 'ਤੇ ਬਿਰਾਜਮਾਨ ਹੋ ਕੇ ਬਾਦਸ਼ਾਹੀ ਠਾਠ ਬਣਾ ਲਿਆ ਤੇ ਸੀਸ 'ਤੇ ਕਲਗੀ ਕਲੰਗੀ ਜਿਗਾ ਸਜਾ ਲਈ। ਘੋੜੇ ਦੀ ਸਵਾਰੀ ਕਰਨੀ, ਸ਼ਸਤਰਾਂ ਦੇ ਚਲਾਉਣ ਦਾ ਅਭਿਆਸ ਕਰਨਾ ਤੇ ਸ਼ਿਕਾਰ ਖੇਡਣਾ ਸ਼ੁਰੂ ਕਰ ਦਿੱਤਾ। ਆਪ ਨੇ ਇਹਨਾਂ ਕਰਤੱਬਾਂ ਦੇ ਕਰਨ ਦੀ ਆਪਣੇ ਸਿੱਖਾਂ ਨੂੰ ਵੀ ਆਗਿਆ ਦਿੱਤੀ। ਸਤਿਗੁਰੂ ਜੀ ਦੇ ਇਸ ਨਵੇਂ ਹੁਕਮਾਂ ਨੇ ਗੁਰਸਿੱਖਾਂ ਵਿੱਚ ਨਵੀਂ ਰੂਹ ਪੈਦਾ ਕਰ ਦਿੱਤੀ। ਨੌਜਵਾਨ ਸਿੱਖ ਧਰਮ ਯੁੱਧ ਵਿੱਚ ਹਿੱਸਾ ਹਿੱਸਾ ਲੈਣ ਲਈ ਅੰਮ੍ਰਿਤਸਰ ਆਉਣੇ ਸ਼ੁਰੂ ਹੋ ਗਏ। ਸਤਿਗੁਰੂ ਜੀ ਨੇ ਬਾਬਾ ਬੁੱਢਾ ਜੀ ਤੇ ਹੋਰ ਨਿਕਟਵਰਤੀ ਸਿੱਖਾਂ ਦੇ ਨਾਲ ਇਹ ਵਿਚਾਰ ਕੀਤੀ ਕਿ ਅਸੀਂ ਇੱਕ ਤਖਤ ਦੀ ਰਚਨਾ ਕਰਨੀ ਚਾਹੁੰਦੇ ਹਾਂ। ਇਹ ਤਖਤ ਸਿੱਖ ਪੰਥ ਦਾ ਰਾਜਸੀ ਕੇਂਦਰ ਹੋਵੇਗਾ। ਇਹ ਤਖਤ ਐਸਾ ਹੋਵੇਗਾ ਕਿ ਸਾਡੇ ਤੋਂ ਬਾਅਦ ਵੀ ਸਿੱਖ ਇੱਥੇ ਬੈਠ ਕੇ ਆਪਣੇ ਰਾਜਸੀ ਮਸਲਿਆਂ ਬਾਰੇ ਸਲਾਹ ਮਸ਼ਵਰਾ ਕਰਿਆ ਕਰਨਗੇ ਅਤੇ ਜ਼ਾਲਮ ਹਕੂਮਤਾਂ ਨਾਲ ਟਾਕਰਾ ਲੈਣ ਲਈ ਇੱਥੋਂ ਆ ਅਰਦਾਸ ਸੋਧ ਕੇ ਹਰ ਮੁਹਿੰਮ 'ਤੇ ਚੜ੍ਹਾਈ ਕਰਿਆ ਕਰਨਗੇ। ਬਾਬਾ ਬੁੱਢਾ ਜੀ ਤੇ ਹੋਰ ਸਿੱਖਾਂ ਨੇ ਆਪ ਦੇ ਇਸ ਵਿਚਾਰ ਨਾਲ ਸਹਿਮਤੀ ਪ੍ਰਗਟ ਕੀਤੀ ਤੇ ਉਸ ਵੇਲੇ ਇਸ ਤਖਤ ਉਸ ਵੇਲੇ ਇਸ ਤਖਤ ਦੀ ਰਚਨਾ ਦਾ ਕੰਮ ਆਰੰਭ ਕਰ ਦਿੱਤਾ। ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਇਸ ਤਖਤ ਦੀ ਉਸਾਰੀ ਦਾ ਫੈਸਲਾ ਕੀਤਾ ਗਿਆ। ਸੰਮਤ ਸੋਲਾਂ ਸੌ ਛਿਆਹਠ ਵਿੱਚ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਗੁਰੂ ਘਰ ਦੇ ਅਨੰਨ ਸੇਵਕ ਬਾਬਾ ਬੁੱਢਾ ਜੀ ਦੇ ਪਵਿੱਤਰ ਹੱਥਾਂ ਤੋਂ ਇਸ ਤਖਤ ਦੀ ਨੀਂਹ ਦੀ ਰਚਨਾ ਕਰਵਾਈ ਤਖਤ ਇਸ ਤਖਤ ਦੀ ਨੀਂਹ ਰਖਵਾਈ। ਦਿਨਾਂ ਵਿੱਚ ਹੀ ਇੱਕ ਬੜਾ ਉੱਚਾ ਤੇ ਸੁੰਦਰ ਤਖਤ ਬਣ ਗਿਆ। ਇਸ ਤਖਤ ਦਾ ਨਾਮ ਸਤਿਗੁਰੂ ਜੀ ਨੇ ਅਕਾਲ ਪੁਰਖ ਦੇ ਨਾਂ 'ਤੇ ਅਕਾਲ ਤਖਤ ਰੱਖਿਆ। ਇਸ ਤਖਤ 'ਤੇ ਬੈਠ ਕੇ ਗੁਰੂ ਜੀ ਨੇ ਸਿੱਖਾਂ ਸੰਗਤਾਂ ਨੂੰ ਹੁਕਮਨਾਮੇ ਜਾਰੀ ਕੀਤੇ ਕਿ ਹੋਰ ਭੇਟਾਵਾਂ ਦੇ ਨਾਲ ਸਿੱਖ ਸੰਗਤਾਂ ਸ਼ਸਤਰ ਵਿੱਦਿਆ, ਘੋੜੇ ਤੇ ਹੋਰ ਜੰਗੀ ਸਮਾਨ ਲੈ ਕੇ ਹਾਜ਼ਰ ਹੋਇਆ ਕਰਨ। ਜਿਹੜੇ ਸਿੱਖ ਜਿਹੜੇ ਸਿੱਖ ਸ਼ਸਤਰ ਤੇ ਘੋੜੇ ਭੇਟ ਕਰਿਆ ਕਰਨਗੇ, ਉਹਨਾਂ 'ਤੇ ਗੁਰੂ ਘਰ ਦੀ ਅਪਾਰ ਪ੍ਰਸੰਨਤਾ ਹੋਇਆ ਕਰੇਗੀ। ਸਤਿਗੁਰੂ ਜੀ ਦੇ ਹੁਕਮਨਾਮੇ ਮਿਲਣ 'ਤੇ ਗੁਰਸਿੱਖਾਂ ਵਿੱਚ ਬੜੀ ਪ੍ਰਸੰਨਤਾ ਹੋਈ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਪਿੱਛੋਂ ਸਿੱਖਾਂ ਵਿੱਚ ਬੜੀ ਨਿਰਾਸ਼ਤਾ ਛਾਈ ਹੋਈ ਸੀ। ਹੁਣ ਇਸ ਨਵੇਂ ਪ੍ਰੋਗਰਾਮ ਦੇ ਆਰੰਭ ਹੋਣ ਨਾਲ ਸਿੱਖ ਉਤਸ਼ਾਹ ਨਾਲ ਭਰਪੂਰ ਹੋ ਗਏ। ਹਜ਼ਾਰਾਂ ਗੁਰਸਿੱਖ ਨੌਜਵਾਨ ਸ਼ਸਤਰ ਧਾਰਨ ਕਰ ਕੇ ਘੋੜਿਆਂ 'ਤੇ ਸਵਾਰ ਹੋ ਕੇ ਇਸ ਧਰਮ ਯੁੱਧ ਵਿੱਚ ਹਿੱਸਾ ਲੈਣ ਲਈ ਸਤਿਗੁਰ ਦੇ ਹਜ਼ੂਰ ਪੁੱਜ ਗਏ। ਥੋੜ੍ਹੇ ਸਮੇਂ ਵਿੱਚ ਹੀ ਅੰਮ੍ਰਿਤਸਰ ਵਿੱਚ ਜਿੱਧਰ ਫੌਜਾਂ ਜਿੱਧਰ ਵੇਖੋ ਫੌਜੀ ਸਿੱਖ ਹੀ ਦਿਸਣ ਲੱਗ ਪਏ। ਇਸ ਸਾਰੇ ਕਾਰਜ ਦੀ ਜ਼ਿੰਮੇਵਾਰੀ ਸਤਿਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਸੌਂਪ ਦਿੱਤੀ ਸੀ। ਹੁਣ ਹੁਣ ਧਾਰਮਿਕ ਦੀਵਾਨ ਦੇ ਨਾਲ-ਨਾਲ ਰਾਜਸੀ ਦੀਵਾਨ ਵੀ ਸਜਣ ਲੱਗ ਪਏ। ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਪ੍ਰਭੂ ਭਗਤੀ ਦੀ ਮਰਿਆਦਾ ਚੱਲਦੀ ਸੀ ਤੇ ਬਾਹਰ ਸ਼ਕਤੀ ਦਾ ਦੌਰ ਦੌਰਾ ਚੱਲਦਾ ਸੀ। ਮੀਰੀ ਤੇ ਪੀਰੀ ਦੇ ਦੋ ਉੱਚੇ ਨਿਸ਼ਾਨ ਸਾਹਿਬ ਅਕਾਲ ਤਖ਼ਤ ਦੇ ਖੁੱਲ੍ਹੇ ਮੈਦਾਨ ਵਿੱਚ ਝੁਲਾਏ ਗਏ, ਜੋ ਅੱਜ ਤੱਕ ਬੜੀ ਸ਼ਾਨ ਨਾਲ ਝੁੱਲ ਰਹੇ ਹਨ। ਸ੍ਰੀ ਅਕਾਲ ਤਖ਼ਤ ਦੇ ਮੈਦਾਨ ਵਿੱਚੋਂ ਨੌਜਵਾਨਾਂ ਨੂੰ ਸ਼ਸਤਰ ਚਲਾਉਣ ਦੀ ਵਿੱਦਿਆ ਦਿੱਤੀ ਜਾਣ ਲੱਗੀ। ਬਾਹਰ ਜੰਗਲ ਵਿੱਚ ਬਾਹਰ ਜੰਗਲ ਵਿੱਚ ਸ਼ਿਕਾਰ ਖੇਡਣ ਜਾਣ ਸਮੇਂ ਵਜਾਉਣ ਲਈ ਇੱਕ ਵੱਡਾ ਨਗਾਰਾ ਬਣਾਇਆ ਗਿਆ ਬਣਾਇਆ ਗਿਆ ਬਣਾਇਆ ਗਿਆ। ਸ਼ਸਤਰ ਬਣਾਉਣ ਲਈ ਕਾਰੀਗਰ ਰੱਖੇ ਗਏ। ਬਾਬਾ ਬੁੱਢਾ ਜੀ ਸਤਿਗੁਰੂ ਜੀ ਦੇ ਇਸ ਨਵੇਂ ਆਰੰਭੇ ਕਾਰਜ ਨੂੰ ਪੂਰਨ ਕਰਨ ਲਈ ਦਿਨ ਰਾਤ ਜੁਟੇ ਰਹਿੰਦੇ ਸਨ। ਇਸ ਸਮੇਂ ਬਾਬਾ ਬੁੱਢਾ ਜੀ ਦੀ ਅਵਸਥਾ ਸੌ ਸਾਲ ਤੋਂ ਉੱਪਰ ਹੋ ਗਈ ਸੀ, ਪਰ ਆਪ ਬੜੇ ਉਤਸ਼ਾਹ ਨਾਲ ਨੌਜਵਾਨ ਵਾਂਗੂੰ ਇਸ ਸਾਰੀ ਸੇਵਾ ਨੂੰ ਨਿਭਾ ਰਹੇ ਸਨ ਤੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਸਨ। ਸ੍ਰੀ ਅਕਾਲ ਤਖ਼ਤ ਦੀ ਹਜ਼ੂਰੀ ਵਿੱਚ ਹਰ ਰੋਜ਼ ਲੋਢੇ ਪਹਿਰੇ ਦੀਵਾਨ ਸਜਦੇ, ਜਿਸ ਵਿੱਚ ਢਾਡੀ ਜਥੇ ਸਿੱਖਾਂ ਨੂੰ ਸੂਰਬੀਰਾਂ ਦੀਆਂ ਵਾਰਾਂ ਗਾ ਕੇ ਸੁਣਾਉਂਦੇ ਤਾਂ ਕਿ ਸੂਰਮਿਆਂ ਵਿੱਚ ਬੀਰ ਰਸ ਪੈਦਾ ਪੈਦਾ ਹੋਵੇ ਤੇ ਉਹ ਜ਼ੁਲਮ ਰਾਜ ਨੂੰ ਨਾਸ਼ ਕਰਨ ਲਈ ਤਿਆਰ ਬਰ ਤਿਆਰ ਹੋਣ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਸਤਿਗੁਰੂ ਜੀ ਦੇ ਇਸ ਚੜ੍ਹਦੀ ਕਲਾ ਵਾਲੇ ਅਲੌਕਿਕ ਸਰੂਪ ਦੇ ਦਰਸ਼ਨ ਕਰਾਉਣ ਦਰਸ਼ਨ ਕਰਨ ਆਪਣੇ ਵਿਚਾਰ ਇਸ ਤਰ੍ਹਾਂ ਪ੍ਰਗਟ ਕੀਤੇ ਹਨ।
ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਦੁਰਲ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੀ ਵਾਰੀ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬੜ ਵੱਡ ਜੋਧਾ ਬਹੁ ਪਰ ਉਪਕਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਸ੍ਰੀ ਗੁਰੂ ਹਰਗੋਬਿੰਦ ਜੀ ਨੇ ਬਾਬਾ ਬੁੱਢਾ ਜੀ ਤੋਂ ਇਸ ਤਖ਼ਤ ਦੀ ਨੀਂਹ ਰਖਾ ਕੇ ਇਸ ਨੂੰ ਮੁਕੰਮਲ ਕਰਕੇ ਸਿੱਖਾਂ ਲਈ ਚੜ੍ਹਦੀ ਕਲਾ ਚੜ੍ਹਦੀਆਂ ਕਲਾ ਦਾ ਪ੍ਰੇਰਨਾ ਸਰੋਤ ਬਣਾ ਦਿੱਤਾ। ਸਤਿਗੁਰੂ ਜੀ ਤੋਂ ਪਿੱਛੋਂ ਸਿੱਖਾਂ ਨੇ ਸਦਾ ਹੀ ਇਸ ਤਖ਼ਤ 'ਤੇ ਹਾਜ਼ਰ ਹੋ ਕੇ ਹਰ ਮੁਹਿੰਮ ਦੀ ਚੜ੍ਹਾਈ ਇੱਥੇ ਅਰਦਾਸਾਂ ਸੋਧ ਕੇ ਆਰੰਭ ਕੀਤੀ। ਬਾਬਾ ਬੰਦਾ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਸਿੱਖਾਂ 'ਤੇ ਮੁਸੀਬਤਾਂ ਦੇ ਪਹਾੜ ਟੁੱਟ ਪਏ। ਹਰ ਔਕੜ ਸਮੇਂ ਸਿੱਖ ਇਸ ਤਖ਼ਤ ਦੀ ਹਜ਼ੂਰੀ ਵਿੱਚ ਇਕੱਠੇ ਹੋ ਕੇ ਗੁਰਮਤਿ ਸੋਧਦੇ ਰਹੇ। ਮਹਾਰਾਜਾ ਰਣਜੀਤ ਸਿੰਘ ਜੀ ਨੇ ਜਦੋਂ ਕੋਈ ਇਕੱਲਾ ਇਲਾਕਾ ਫਤਿਹ ਕਰਨ ਲਈ ਚੜ੍ਹਾਈ ਕਰਨੀ ਹੁੰਦੀ ਸੀ, ਉਹ ਸਭ ਤੋਂ ਪਹਿਲਾਂ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਤੇ ਅਕਾਲ ਤਖ਼ਤ ਹਾਜ਼ਰ ਹੁੰਦੇ ਸਨ ਤੇ ਅਕਾਲ ਤਖ਼ਤ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਫਤਿਹ ਦਾ ਅਰਦਾਸਾ ਸੋਧਦੇ ਸਨ। ਵੀਹ ਵੀਹਵੀਂ ਸਦੀ ਦੇ ਸ਼ੁਰੂ ਵਿੱਚ ਗੁਰਦੁਆਰਾ ਸੁਧਾਰ ਲਹਿਰ ਦਾ ਆਰੰਭ ਸ੍ਰੀ ਅਕਾਲ ਤਖ਼ਤ ਤੋਂ ਹੋਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਇਮ ਹੋਈ। ਹਰ ਮੋਰਚੇ ਲਈ ਇੱਥੋਂ ਜਥੇ ਤੋਰੇ ਜਾਂਦੇ ਸਨ। ਇੱਥੋਂ ਸ਼ਾਂਤਮਈ ਦਾ ਪ੍ਰਣ ਲੈ ਕੇ ਸਿੰਘਾਂ ਨੇ ਹਰ ਪ੍ਰਕਾਰ ਦੀਆਂ ਕੁਰਬਾਨੀਆਂ ਦਿੱਤੀਆਂ ਤੇ ਅੰਤ ਮਹੰਤਾਂ ਤੇ ਪੁਜਾਰੀਆਂ ਦੇ ਕਬਜ਼ੇ ਵਿੱਚੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਇਆ। ਹੁਣ ਵੀ ਜਦੋਂ ਕੋਈ ਜਦੋਂ ਕਦੀ ਸਿੱਖ ਪੰਥ ਦੇ ਸਾਹਮਣੇ ਕੋਈ ਮੁਸੀਬਤ ਆਉਂਦੀ ਹੈ ਤਾਂ ਅਕਾਲ ਤਖ਼ਤ ਦੀ ਹਜ਼ੂਰੀ ਵਿੱਚ ਇਕੱਠੇ ਕਰਕੇ ਉਸ ਦਾ ਹੱਲ ਸੋਚਿਆ ਜਾਂਦਾ ਹੈ। ਸਿੱਖ ਪੰਥ ਦੇ ਪੰਜ ਤਖ਼ਤਾਂ ਵਿੱਚੋਂ ਇਹ ਤਖ਼ਤ ਪਹਿਲੇ ਤੇ ਸ਼੍ਰੋਮਣੀ ਸ਼੍ਰੋਮਣੀ ਤਖ਼ਤ ਹੈ। ਸਿੱਖ ਪੰਥ ਬਾਰੇ ਹਰ ਇੱਕ ਹੁਕਮਨਾਮਾ ਇੱਥੋਂ ਜਾਰੀ ਹੁੰਦਾ ਹੈ। ਸ੍ਰੀ ਗੁਰੂ ਹਰਗੋਬਿੰਦ ਜੀ ਤੇ ਬਾਬਾ ਬੁੱਢਾ ਜੀ ਦੀ ਸਿੱਖ ਪੰਥ ਨੂੰ ਅਕਾਲ ਤਖ਼ਤ ਦੇ ਅਕਾਲ ਤਖ਼ਤ ਦੀ ਬਾਬਾ ਬੁੱਢਾ ਜੀ ਦੀ ਸਿੱਖ ਪੰਥ ਨੂੰ ਅਕਾਲ ਤਖ਼ਤ ਦੀ ਦੇਣ ਮਹਾਨ ਹੈ।
ਸ੍ਰੀ ਗੁਰੂ ਹਰਗੋਬਿੰਦ ਜੀ ਦੀ ਵਧ ਰਹੀ ਸ਼ਕਤੀ ਕਾਰਨ ਬਾਦਸ਼ਾਹ ਨੂੰ ਚਿੰਤਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਦਿਨੋਂ-ਦਿਨ ਚੜ੍ਹਦੀ ਕਲਾ ਤੇ ਜੰਗੀ ਤਿਆਰੀ ਹੁੰਦਿਆਂ ਵੇਖ ਕੇ ਗੁਰੂ ਘਰ ਦੇ ਦੋਖੀਆਂ ਨੂੰ ਬੜੀ ਚਿੰਤਾ ਪੈਦਾ ਹੋਈ ਕਿ ਇਹ ਗੁਰੂ ਤਾਂ ਪੁਰਾਣੀ ਮਰਿਆਦਾ ਨੂੰ ਤਿਆਗ ਕੇ ਸ਼ਕਤੀ ਦਾ ਦਿਖਾਵਾ ਕਰ ਰਿਹਾ ਹੈ। ਉਹਨਾਂ ਨੂੰ ਆਪਣੇ ਪਾਪ ਕੰਬਾ ਰਹੇ ਸਨ। ਬਾਦਸ਼ਾਹ ਜਹਾਂਗੀਰ ਦੇ ਸੂਹੀਆਂ ਨੇ ਵੀ ਪੰਜਾਬ ਵੱਲੋਂ ਰਿਪੋਰਟਾਂ ਭੇਜੀਆਂ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪੁੱਤਰ ਗੁਰੂ ਹਰਗੋਬਿੰਦ ਜੰਗੀ ਤਿਆਰੀ ਕਰ ਰਿਹਾ ਹੈ। ਉਹਨੇ ਬੜੇ ਕੜਾਕੇ ਲੜਾਕੇ ਯੋਧੇ ਆਪਣੇ ਕੋਲ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਹਨ। ਦਿਨ ਰਾਤ ਜੰਗੀ ਸਿਖਲਾਈ ਹੋ ਰਹੀ ਹੈ। ਅੰਮ੍ਰਿਤਸਰ ਇੱਕ ਫੌਜੀ ਛਾਉਣੀ ਦਿਖਾਈ ਦੇ ਰਿਹਾ ਹੈ। ਬਾਦਸ਼ਾਹ ਜਹਾਂਗੀਰ ਗੁਰੂ ਅਰਜਨ ਦੇਵ ਜੀ ਨੂੰ ਚੰਦੂ ਦੇ ਹੱਥੋਂ ਕਤਲ ਕਰਵਾ ਕੇ ਕੁਝ ਬੇਫ਼ਿਕਰਾ ਹੋ ਚੁੱਕਾ ਸੀ। ਉਸ ਦਾ ਖ਼ਿਆਲ ਸੀ ਕਿ ਸਿੱਖ ਆਪਣੇ ਗੁਰੂ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਨਿਰਾਸ਼ ਹੋ ਕੇ ਦਬ ਜਾਣਗੇ। ਪਰ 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 ਜਦੋਂ ਪੰਜਾਬ ਵੱਲੋਂ ਹੋਰ ਤਰ੍ਹਾਂ ਦੀਆਂ ਖ਼ਬਰਾਂ ਮਿਲੀਆਂ ਤਾਂ ਬਾਦਸ਼ਾਹ ਜਹਾਂਗੀਰ ਨੂੰ ਬੜਾ ਫ਼ਿਕਰ ਲੱਗਾ ਕਿ ਗੁਰੂ ਨੇ ਜੇ ਪੰਜਾਬ ਵਿੱਚ ਬਗਾਵਤ ਕਰਕੇ ਪੰਜਾਬ 'ਤੇ ਕਬਜ਼ਾ ਕਰ ਲਿਆ ਤਾਂ ਫਿਰ ਬੜੀ ਮੁਸ਼ਕਲ ਬਣੇਗੀ। ਚੰਦੂ ਆਦਿਕ ਗੁਰੂ ਘਰ ਦੇ ਦੋਖੀਆਂ ਨੂੰ ਫ਼ਿਕਰ ਲੱਗ ਗਈ ਕਿ ਜੇ ਗੁਰੂ ਇਸੇ ਤਰ੍ਹਾਂ ਆਪਣੀ ਸ਼ਕਤੀ ਵਧਾਉਂਦਾ ਰਿਹਾ ਤਾਂ ਸਾਡਾ ਪੰਜਾਬ ਵਿੱਚ ਰਹਿਣਾ ਮੁਸ਼ਕਲ ਹੋ ਜਾਏਗਾ। ਸਭ ਤੋਂ ਵਧੇਰੇ ਚੰਦੂ ਡਰ ਰਿਹਾ ਸੀ, ਕਿਉਂਕਿ ਬਾਦਸ਼ਾਹ ਦੇ ਇਸ਼ਾਰੇ 'ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕਰਨ ਦੀ ਸਾਰੀ ਜ਼ਿੰਮੇਵਾਰੀ ਉਸ ਦੇ ਸਿਰ ਆਉਂਦੀ ਸੀ। ਉਸ ਨੇ ਇਸ ਖ਼ਤਰੇ ਤੋਂ ਬਚਣ ਲਈ ਬਾਦਸ਼ਾਹ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਕਿ ਗੁਰੂ ਬੜੀ ਤਾਕਤ ਵਧਾ ਰਿਹਾ ਹੈ, ਉਸ ਨੂੰ ਹੁਣੇ ਹੀ ਦਬਾਉਣਾ ਠੀਕ ਰਹੇਗਾ। ਉਹ ਬਾਦਸ਼ਾਹ ਤੋਂ ਡਰਦਾ ਸੀ, ਇਸ ਲਈ ਸਿੱਧੇ ਤੌਰ 'ਤੇ ਉਹ ਕੋਈ ਬਹੁਤਾ ਜ਼ੋਰ ਨਹੀਂ ਸੀ ਪਾ ਸਕਦਾ। ਉਸ ਨੇ ਕੁਝ ਅਹਿਲਕਾਰਾਂ ਨੂੰ ਆਪਣੇ ਨਾਲ ਮਿਲਾਇਆ ਤੇ ਉਹਨਾਂ ਰਾਹੀਂ ਬਾਦਸ਼ਾਹ ਤੱਕ ਪੰਜਾਬ ਦੀਆਂ ਖ਼ਬਰਾਂ ਨੂੰ ਬੜਾ ਵਧਾ-ਚੜ੍ਹਾ ਕੇ ਪਹੁੰਚਾਉਣਾ ਸ਼ੁਰੂ ਕੀਤਾ। ਅਹਿਲਕਾਰ ਹਰ ਸਮੇਂ ਬਾਦਸ਼ਾਹ ਦੇ ਦਿਲ ਵਿੱਚ ਇਹੋ ਡਰ ਪੈਦਾ ਕਰਨ ਦਾ ਯਤਨ ਕਰਨ ਲੱਗੇ ਕਿ ਜੇ ਗੁਰੂ ਨੇ ਪੰਜਾਬ ਵਿੱਚ ਬਗਾਵਤ ਖੜ੍ਹੀ ਕਰ ਦਿੱਤੀ ਤਾਂ ਹਿੰਦੂ ਵੀ ਗੁਰੂ ਨਾਲ ਮਿਲ ਜਾਣਗੇ ਤੇ ਸਾਰੇ ਦੇਸ਼ ਵਿੱਚ ਰੌਲਾ ਪੈ ਜਾਏਗਾ। ਫਿਰ ਇਸ ਬਗਾਵਤ ਨੂੰ ਦਬਾਉਣਾ ਕਠਿਨ ਹੋ ਜਾਏਗਾ। ਆਪਣੇ ਅਹਿਲਕਾਰਾਂ ਤੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਬਾਦਸ਼ਾਹ 'ਤੇ ਬੜਾ ਅਸਰ ਹੋਇਆ ਤੇ ਉਸ ਨੇ ਇਹ ਮਹਿਸੂਸ ਕੀਤਾ ਕਿ ਸੱਚਮੁੱਚ ਇਹ ਬੜਾ ਭਾਰੀ ਖ਼ਤਰਾ ਪੈਦਾ ਹੋ ਰਿਹਾ ਹੈ। ਉਸ ਨੂੰ ਇਹ ਡਰ ਵੀ ਮਾਰਦਾ ਸੀ ਕਿ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਮੇਰੇ ਹੁਕਮ ਨਾਲ ਹੋਈ ਹੈ, ਗੁਰੂ ਹਰਗੋਬਿੰਦ ਆਪਣੇ ਪਿਤਾ ਦਾ ਬਦਲਾ ਮੇਰੇ ਤੋਂ ਜ਼ਰੂਰ ਲਏਗਾ। ਇਹਨਾਂ ਗੱਲਾਂ ਨੂੰ ਸੋਚ ਕੇ ਬਾਦਸ਼ਾਹ ਜਹਾਂਗੀਰ ਨੇ ਗੁਰੂ ਹਰਗੋਬਿੰਦ ਜੀ ਨੂੰ ਦਿੱਲੀ ਮੰਗਵਾਉਣ ਲਈ ਸ਼ਹੀਦੀਏ ਅੰਮ੍ਰਿਤਸਰ ਭੇਜ ਦਿੱਤੇ। ਸ਼ਹੀਦੀਆਂ ਨੇ ਅੰਮ੍ਰਿਤਸਰ ਪਹੁੰਚ ਕੇ ਬਾਦਸ਼ਾਹ ਦਾ ਫੁਰਮਾਨ ਕੀਤਾ ਕਿ ਫੁਰਮਾਨ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਪਹੁੰਚਾ ਦਿੱਤਾ। ਅੱਗੇ ਸਾਖੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਦਿੱਲੀ ਵੱਲ ਰਵਾਨਗੀ, ਇਹ ਆਪਾਂ ਅਗਲੇ ਅੱਗੇ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਭੁੱਲਾਂ ਚੁੱਕਾਂ ਗਲਤੀਆਂ ਮਾਫ ਕਰਨਾ ਵਾਹਿਗੁਰੂ ਜੀ।